ਮੰਨ ਲਓ ਅੱਜ ਆਪਾਂ ਝੋਨਾ ਲਾ ਦਈਏ ਕੱਦੂ ਕਰਕੇ, ਤੁਸੀਂ ਉਹ ਚੋਂ ਪਾਣੀ ਸੁਕਾ ਦਿਓ, ਉਹ ਤੁਹਾਨੂੰ ਐਂ ਲੱਗੂਗਾ ਵੀ ਖੇਤ 'ਚ ਕੋਈ ਸਹੀ ਨਹੀਂ।
ਹਾਂਜੀ ਹਾਂਜੀ, ਹੈ ਹੀ ਨਹੀਂਗਾ।
ਉਹ ਜਦ ਪਾਣੀ ਖੜਾ ਹੁੰਦਾ ਉਦੋਂ ਹੀ ਸੋਹਣਾ ਲੱਗਦਾ।
ਉਦੋਂ ਸੋਹਣਾ ਪਾਣੀ ਲਾਉਣਾ, ਉਦੋਂ ਬਾਅਦ ਬੀਜ ਕੇ ਉਹ ਕਿੰਨੇ ਸਮੇਂ ਬਾਅਦ ਲਾਉਣਾ?
ਪਾਣੀ
ਤੇ ਗਿੱਲੇ 'ਚ ਵੀ ਬੀਜੀ ਵੀ ਆ, ਸੁੱਕੇ 'ਚ ਵੀ। ਜਿਹੜੀ ਸੁੱਕੇ ਵਾਲੀ ਆ ਉਹ ਵੱਧ।
ਫਿਰ ਝਾੜ ਮਾਸਟਰੀ ਫਿਰ ਕਿਵੇਂ ਰਹਿੰਦਾਗਾ
ਤੁਸੀਂ ਬਾਈ ਨੂੰ।
ਝਾੜ 20 ਕਿੱਲੋ ਵੱਧ ਰਹਿੰਦਾ ਜੀ ਦੂਜੀ ਨਾਲੋਂ ਹਮੇਸ਼ਾ ਹੀ।
ਵਿੱਘੇ ਦਾ?
ਕੱਖਾਂ ਦਾ ਤਾਂ ਐਂ ਆ ਜੀ, ਜੇ ਕੱਖ ਲੱਗਦਾ ਵੀ ਆ ਤਾਂ ਉਹਨੂੰ ਤੁਸੀਂ ਇੱਕ ਵਾਰੀ ਨੋਮਨੀ ਗੋਲਡ।
ਹਾਂਜੀ ਜੀ। ਇਹ ਝੂਲੀ ਵਾਲਾ ਸਿਸਟਮ ਤਾਂ ਨਹੀਂ ਕੋਈ?
ਹਾਂਜੀ। ਨਾ ਜੀ, ਇਹ 'ਚ ਜੇ ਥੱਲੇ ਪਾਣੀ ਖੜੂਗਾ ਸੈੱਲ ਹੋਊਗੀ ਤਾਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਪਿੰਡ ਸਦੋਂੜ, ਉੱਥੇ ਸੁਖਜੀਤ ਵੀਰੇ ਹੁਣੀਆਂ ਦੀ ਟੀਮ ਹੈ ਇੱਕ, 4-5 ਜਾਣੇ ਨੇ ਉਹ। 2020 ਤੋਂ ਲੈ ਕੇ ਹੁਣ ਤੱਕ ਸਿੱਧੀ ਬਿਜਾਈ ਕਰਦੇ ਨੇ ਝੋਨੇ ਦੀ, ਜਾਣੀ ਜਦੋਂ ਤੋਂ ਲੋਕਡਾਊਨ ਲੱਗਿਆ ਗਾ। ਉਸ ਤੋਂ ਬਾਅਦ ਉਹਨਾਂ ਦੀ ਟੀਮ ਨੇ ਕਦੇ ਵਿੱਚ ਦੀ ਵੀ ਛੱਡਿਆ ਹੈ ਨਹੀਂਗਾ। ਅੱਜ ਉਹਨਾਂ ਨਾਲ ਸਿੱਧੀ ਬਿਜਾਈ ਦੀਆਂ ਗੱਲਾਂ ਬਾਤਾਂ ਕਰਦੇ ਹਾਂ ਵੀ ਕਿਵੇਂ ਬੀਜੀ ਜਾਂਦੀ ਹੈ, ਕਿਹੜੀ ਤਰੀਕ ਨੂੰ ਲਾਉਣੇ, ਕਿੰਨੀ ਨੂੰ ਇਹ ਵੱਢੀ ਜਾਂਦੀ ਹੈ, ਕਿੰਨੀ ਕੁ ਸਪਰੇਹਾਂ ਰੇਹ ਪੈਂਦੇ ਨੇ। ਤੇ ਬਾਕੀ ਦੂਜੀ ਗੱਲ ਇਹ ਹੈਗੀ ਵੀ ਇਹਨਾਂ ਨੇ ਐਤਕੀਂ ਵੀਰ ਹੋਣੀਆਂ ਨੇ ਇੱਕ ਲੈ ਕੇ ਪੁਰਾਣਾ ਹੈਪੀ ਸੀਡਰ, ਉਹ 'ਤੇ ਸਪਰੇਅ ਕਰਨ ਵਾਲਾ ਵੀ ਤੇ ਬੀਜ ਪਾਉਣ ਵਾਲਾ ਵੀ ਜੁਗਾੜ ਤਿਆਰ ਕਰਿਆ ਗਾ। ਉਹ ਕਰਦੇ ਇਹਨਾਂ ਨਾਲ ਗੱਲਬਾਤ ਵੀਰ ਹੋਣੀਆਂ ਨਾਲ ਵੀ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਗਿਆ, ਕਿੰਨਾ ਕੁ ਤੁਹਾਡਾ ਖਰਚ। ਕੀ ਹਾਲ ਆ ਸੁਖਜੀਤ ਵੀਰੇ, ਹੋਰ ਠੀਕ ਠਾਕ ਹੋ?
ਵਧੀਆ। ਹਾਂ ਵੀਰੇ ਵਧੀਆ।
ਹੋਰ ਡਾਕਟਰ ਠੀਕ ਠਾਕ ਹੋ ਭਰਾ?
ਬਹੁਤ ਵਧੀਆ ਵੀਰੇ।
ਠੀਕ ਆ। ਆਪਾਂ ਨੂੰ ਇਹ ਸਿੱਧੀ ਬਿਜਾਈ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਈ?
ਵੀਰੇ ਆਪਾਂ ਨੂੰ 2020 ਚ ਕਰਦੇ ਆ।
ਅੱਛਾ, ਜਦੋਂ ਲੋਕਡਾਊਨ ਚੱਲਿਆ, ਜਾਣੀ ਉਦੋਂ ਤੋਂ ਸ਼ੁਰੂ ਕਰਿਆ ਕੰਮ, ਮੁੜ ਕੇ ਫਿਰ।
ਹਾਂ, ਉਦੋਂ ਸ਼ੁਰੂ ਕਰਿਆ, ਮੁੜ ਕੇ ਫਿਰ ਵਧਾਈ ਜਾਂਦੇ। ਉਦੋਂ 3 ਕਿੱਲੇ ਲਾਏ ਸੀ, ਫਿਰ ਉਦੋਂ ਦਾ ਹੁਣ ਇੱਕ ਹੀ 12 ਕਿੱਲੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਇਹ ਕਿੰਨਾ ਕੁ ਇਹ 'ਚ ਬੀਜ ਪਾਉਣਾ ਪੈਂਦਾ ਆਪਾਂ ਨੂੰ
ਬੀਏ ਚ ਪਾਉਣਾ ਪੈਂਦਾ 8 ਤੋਂ 10 ਕਿੱਲੋ, 8.5 ਕਿੱਲੋ ਪਈ ਜਾਂਦਾ।
ਕਿੱਲੇ ਦਾ?
ਹੂੰ
ਠੀਕ ਹੈ ਜੀ। ਤੇ ਇਹਦੀ ਵੀਰੇ ਸੁਖਜੀਤ ਇਹ ਦੱਸ, ਜਿਵੇਂ ਹੁਣ ਉਦੋਂ ਲੋਕਾਂ ਨੇ ਬਹੁਤ ਨੇ ਬਿਜਾਈ ਕਰੀ ਹੈਗੀ, ਕਿਸੇ ਨੇ ਤਾਂ ਸੁੱਕੀ ਕਰਤੀ, ਕਿਸੇ ਨੇ ਰੌਣੀ ਕਰਕੇ ਕਰਤੀ, ਉਹ ਲੋਕਾਂ ਨੇ ਬਾਹੀਆਂ ਹੀ ਨੇ, ਵੀ ਤੁਸੀਂ ਕਿਵੇਂ ਇਹਦੀ ਬਿਜਾਉਣ ਤੋਂ ਬੀਜਣ ਤੋਂ ਪਹਿਲਾਂ ਕਿਵੇਂ ਰੌਣੀ ਕਰਦੇ ਹੋ, ਕੀ ਕਰਦੇ ਹੋਗੇ?
ਹਾਂਜੀ। ਇਹ ਨਹੀਂ, ਆਪਾਂ ਕਣਕ ਤੂੜੀ ਬਣਾ ਕੇ ਫਿਰ ਤਵੀਆਂ ਮਾਰ ਦਿੰਦੇ ਨੇ, ਅੱਗ ਨਹੀਂ ਲਾਉਂਦੇ।
ਹਾਂਜੀ, ਠੀਕ ਹੈ ਜੀ,
ਹਾਂ, ਫਿਰ ਤਵੀਆਂ ਕਰ ਮਾਰ ਕੇ ਲੇਜ਼ਰ ਕਰ ਦਿੰਦੇ।
ਠੀਕ ਹੈ ਜੀ,
ਲੇਜ਼ਰ ਕਰਕੇ ਵੀ ਜੇ ਤਾਂ ਤੁਸੀਂ ਪਹਿਲਾਂ ਵਾਲਾ ਪਿਛਲੇ ਸਾਲ ਵਾਲੇ ਬੀਜ ਲਾਉਣਾ, ਉੱਥੇ ਬੀਜਣਾ, ਜਿੱਦਾਂ ਪੂਸਾ ਬੀਜਦੇ ਸੀ ਪਹਿਲਾਂ ਆਪਾਂ, ਫਿਰ ਤਾਂ ਇੱਕ ਰੌਣੀ ਨਾਲ ਹੀ ਬੀਜੀ ਜਾਊ।
ਹਾਂਜੀ, ਠੀਕ ਹੈ ਜੀ। ਅੱਛਾ ਵੀਰੇ, ਇੱਕ ਰੌਣੀ ਨਾਲ ਜੀ, ਠੀਕ ਹੈ।
ਹਾਂ, ਜੇ ਤੁਸੀਂ ਕੋਈ ਬੀਜ ਬਦਲਣਾ, ਜਿੱਦਾਂ ਬਾਸਮਤੀ ਲਾਉਣੀ ਆ ਜਾਂ PR 126 ਲਾਉਣੀ ਆ, ਫਿਰ ਰੌਣੀ ਡਬਲ ਕਰਨੀ ਪਊ, ਦੂਹਰੀ ਰੌਣੀ ਕਰਨੀ ਪਊ। ਇੱਕ ਵਾਰੀ ਰੌਣੀ ਕਰਕੇ ਪੁਰਾਣੀ ਜੀਰੀ ਹਰੀ ਹੋ ਜੂ, ਕੋਈ ਕੱਖ, ਕੋਈ ਕੰਡਾ, ਕੋਈ ਨਦੀਨ ਹਰਾ ਹੋ ਜੂ।
ਇਹ ਜਿਹੜੀ, ਹਾਂਜੀ, ਜਿਹੜੀ ਪਹਿਲੀ ਰੌਣੀ ਨਾਲ ਉਹਦਾ ਜਿਹੜਾ ਵੀ ਕੱਖ ਕੰਡਾ ਜਾਂ ਕੋਈ ਵੀ ਬੀਜ ਹੈਗਾ ਉਹ ਹਰਾ ਹੋ ਜਾਂਦਾ।
ਹਾਂ, ਉਹ ਹਰਾ ਹੋ ਜਾਂਦਾ।
ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ 10 ਕੁ ਦਿਨ ਬਾਅਦ ਦੂਜੀ ਰੌਣੀ ਕਰਕੇ ਫਿਰ ਥੋੜ੍ਹੀ
ਫਿਰ ਜਦੋਂ ਦੂਜੀ ਰੌਣੀ ਕਰਨੀ ਆ ਉਦੋਂ ਵਾਹੁਣੀ ਆ ਕਿ ਉਸੇ ਤਰ੍ਹਾਂ ਹੀ?
ਨਾ, ਦੂਜੀ ਰੌਣੀ ਕਰਕੇ ਬਾਅਦ 'ਚ ਤਰ ਬੱਤਰ ਬੀਜਣੀ ਹੈ।
ਤਰ ਬੱਤਰ।
ਹਾਂ,
ਠੀਕ ਹੈ ਜੀ। ਤੇ ਕਿੰਨੇ ਕੁ ਆਪਣਾ ਮੰਨ ਲਓ ਇਹਨੂੰ ਜਿਹੜਾ ਪਾਣੀ ਲਾਉਣਾ ਉਦੋਂ ਬਾਅਦ ਬੀਜ ਕੇ ਉਹ ਕਿੰਨੇ ਸਮੇਂ ਬਾਅਦ ਲਾਉਣਾ?
ਪਾਣੀ 15 ਦਿਨ ਵੀ ਲੰਘ ਜਾਂਦਾ, ਜਿੱਦਾਂ ਇੱਕ ਹੀ ਹੁਣ ਜ਼ਿਆਦਾ ਟੈਂਪਰੇਚਰ ਸੀ 15 ਕੁ ਦਿਨਾਂ 'ਤੇ, ਨਹੀਂ 18 20 ਦਿਨ, 22 ਦਿਨ ਜੇ ਵਿੱਚ ਦੀ ਮਾੜਾ ਮੋਟਾ ਕੋਈ ਮੀਂਹ ਪੈ ਗਿਆ, ਫਿਰ 20-22 ਦਿਨਾਂ ਬਾਅਦ ਲਾ ਦਿਓ, ਨਹੀਂ 15 ਕੁ ਦਿਨਾਂ ਬਾਅਦ ਪਾਣੀ ਲਾਤਾ।
ਠੀਕ ਹੈ, 18। ਹਾਂਜੀ, 15 ਦਿਨਾਂ ਦਾ ਲਾਜ਼ਮੀ ਆ।
ਹਾਂ,
ਠੀਕ ਹੈ ਜੀ। ਬਾਕੀ ਜਦੋਂ ਹੁਣ ਆਪਣਾ ਝਾੜ ਤੇ ਕੋਈ ਫਰਕ ਪੈਂਦਾ, ਕਿਵੇਂ ਲੱਗਦਾ ਅੱਗੇ ਉਹ ਪਹਿਲਾਂ ਜਿਹੜੀ ਆਪਾਂ ਭਈਆਂ ਤੋਂ ਲਵਾਉਂਦੇ ਆ ਤੇ ਦੂਜੀ ਇਹਦਾ ਫਰਕ ਰਹਿੰਦਾ ਕੋਈ?
ਨਹੀਂ ਕੋਈ ਫਰਕ ਨਹੀਂ, ਇਹਦਾ ਝਾੜ ਥੋੜ੍ਹਾ ਵੱਧਦਾ ਹੀ ਆ।
ਅੱਛਾ, ਇਹਦਾ ਝਾੜ ਵੱਧ ਰਹਿੰਦਾ ਗਾ।
ਹੂੰ।
ਠੀਕ ਹੈ ਜੀ।
ਤੇ ਬਿਜਾਈ ਵੀਰੇ ਕਿਹੜੀ ਡੇਟ ਤੋਂ ਕਰੀ ਹੈ ਫਿਰ ਤੁਸੀਂ?
ਬਿਜਾਈ ਆਪਾਂ ਕਰੀਏ ਜੀ 18 ਮਈ ਤੋਂ,
18 ਮਈ, ਠੀਕ ਹੈ ਜੀ।
ਜਦੋਂ ਬਹੁਤ ਲਾਉਂਦੇ ਆ।
ਜਿਹੜੇ ਸਮੇਂ 'ਚ ਆਪਾਂ ਪੌਦ ਲਾਉਣੇ ਆ, ਉਹ 'ਚ ਉਦੋਂ ਬਿਜਾਈ ਕਰਦੇ ਨੇ ਆਪਾਂ ਇਹਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਠੀਕ ਹੈ ਜੀ। ਫਿਰ ਇਹ ਜਿਵੇਂ ਹੁਣ ਆਪਣੀ ਆ ਜਿਹੜੀ ਉਹ ਆਪਾਂ ਦੇਖ ਕੇ ਆਂਦੀ ਹੈਗੀ ਝੋਨਾ, ਉਹਨੂੰ ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਹਾਂਜੀ। ਉਹ ਹੁਣ 31 ਕੁ ਦਿਨਾਂ ਦਾ ਹੋ ਗਿਆ।
31 ਕੁ ਦਿਨਾਂ ਦਾ।
ਹੂੰ।
ਉਹ ਤਾਂ ਹੁਣ ਬਹੁਤ ਸੋਹਣਾ ਲੱਗਦਾ ਗਾ।
ਹਾਂਜੀ
ਇਹ ਜਾਣੀ ਜਦੋਂ ਹੁਣ ਦਿਨ ਵਧੀ ਜਾਣਗੇ, ਇਹਨੇ ਸੋਹਣੀ ਲੱਗੀ ਜਾਣਾ।
ਹਾਂਜੀ।
ਰਣਜੀਤ, ਜਿਵੇਂ ਲੋਕ ਆਮ ਤੌਰ ਕਹਿੰਦੇ ਨੇ, ਤੈਨੂੰ ਤਾਂ ਹੁਣ 4 ਸਾਲ ਹੋ ਗਏ ਤਜਰਬਾ ਕਰੇ ਨੂੰ, ਇਹ ਕਹਿੰਦੇ ਨੇ ਵੀ ਇਹ 'ਚ ਕੱਖ ਹੀ ਬਹੁਤ ਹੋ ਜਾਂਦੇ ਨੇਗੇ, ਉਹਦੀ ਫਿਰ ਸਪਰੇਅ ਕਰਦੇ ਹੋ ਕੋਈ?
ਨਹੀਂ ਨਾ, ਪਹਿਲਾਂ ਕਰਦੇ ਆ ਜਦੋਂ ਬੀਜਦੇ ਆ ਆਪਾਂ, ਉਦੋਂ ਪੈਂਡੀ ਦੀ ਸਪਰੇਅ ਨਾਲ ਹੁੰਦੀ ਆ।
ਅੱਛਾ, ਉਦੋਂ। ਠੀਕ ਹੈ ਜੀ।
ਹਾਂ, ਉਦੋਂ ਬਾਅਦ ਕੋਈ ਸਪਰੇਅ ਨਹੀਂ ਹੁੰਦੀ, ਜਦੋਂ ਬਾਅਦ ਚ
ਇਹ ਵੀਰ ਜੀ ਇਸ ਤਰ੍ਹਾਂ ਗਾ, ਜਦ ਆਪਾਂ ਨੇ ਬੀਜਣੀ ਹੈਗੀ ਇਹ ਦੋ ਵਾਰ ਰੌਣੀ ਹੋ ਗਈ ਇਹਦੀ, ਉਸ ਤੋਂ ਬਾਅਦ ਰੂਟਾਵੇਟਰ ਨਾਲ ਬਸ ਇੰਨਾ ਹੀ ਲੱਗੇ, ਥੱਲੜੀ ਤਾਂ ਇਹ 'ਚ ਨਹੀਂ ਜਾਣਾ, ਸਿਰਫ ਆਪਾਂ
ਹਾਂਜੀ ਹਾਂਜੀ।
1.5 ਇੰਚ,
ਉੱਪਰੋਂ ਹੀ ਪੱਟਣੀ ਆ ਜ਼ਮੀਨ।
ਬਸ ਜਿੰਨੀ ਕੁ ਜਾਣੀ
1.5 ਇੰਚ ਲੱਗੇ ਬਸ।
ਹਾਂਜੀ ਹਾਂ, ਜੇ ਆਪਾਂ ਥੱਲੇ ਜਾਵਾਂਗੇ ਤਾਂ ਨਦੀਨ ਹਰਾ ਹੋਊ, ਨਹੀਂ ਹੁੰਦਾ ਨਹੀਂ।
1.5 ਕੁ ਇੰਚ। ਠੀਕ ਆ।
ਹਾਂਜੀ
ਜਿਹੜੀ ਆਪਾਂ ਆਮ ਝੋਨੇ ਤੇ ਕੱਖਾਂ ਵਾਲੀ ਦਵਾਈ ਪਾਉਣੇ, ਉਹਦੀ ਵੀ ਲੋੜ ਨਹੀਂ।
ਹਾਂਜੀ, ਉਹਦੀ ਵੀ ਲੋੜ ਨਹੀਂ।
ਠੀਕ ਆ।
ਉਹਦਾ ਵੈਸੇ ਸਾਨੂੰ ਤਾਂ ਕੋਈ ਬਾਹਲਾ ਫਾਇਦਾ ਲੱਗਿਆ ਨੂੰ, ਅਸੀਂ ਪਾ ਜ਼ਰੂਰ ਦਿੰਨੇ ਆ। ਇੱਕ ਵਾਰ ਰਹਿ ਵੀ ਗਿਆ ਸੀਗਾ ਕਿੱਲਾ ਕੁ ਥਾਂ, ਉਹ 'ਚ ਵੀ ਨਹੀਂ ਹੋਏ ਜੀ।
ਠੀਕ ਆ। ਹਾਂਜੀ, ਹੋਏ ਨਹੀਂ ਹੈਗੇ।
ਨਾ ਜੀ,
ਆਹੋ, ਇਹ ਤਾਂ ਲੋਕਾਂ ਦੇ ਤਾਂ ਵਿਚਕਾਰ ਜਿਹੜਾ ਤੌੜ ਹੀ ਵੱਡੇ ਰਹਿ ਜਾਂਦੇ ਨੇ, ਜੇ ਹੋ ਜਾਂਦਾ ਉਹ ਹੋ ਜਾਂਦਾ।
ਨਹੀਂ ਨਹੀਂ,
ਉਹ ਵੀਰ ਜੀ ਐਂ ਆ ਜੋ ਲੇਜ਼ਰ ਨਹੀਂ ਕਰਦੇ ਜਦ ਤੋਂ ਆਪਣੀ ਕੋਈ ਦੱਗੀ ਤੋੜੀ ਉੱਚੀ ਰਹਿ ਗਈ, ਉੱਥੇ ਹੋਣਾ ਹੀ ਹੋਣਾ ਇਹ ਕੰਮ।
ਹਾਂਜੀ ਹਾਂਜੀ।
ਜਾਂ ਫਿਰ ਹਲਾਂ ਨਾਲ ਲੋਕ ਬਾਹ ਲੈਂਦੇ ਆ ਡੂੰਘੀ, ਨਹੀਂ ਪਤਾ ਹੁੰਦਾ, ਨੌਲੇਜ ਹੁੰਦੀ।
ਡੂੰਘੀ ਆ। ਪਹਿਲੇ ਸਾਲ ਤਾਂ ਹੁਣ ਤੁਹਾਨੂੰ ਤਾਂ ਇੰਨਾ ਤਜਰਬਾ ਹੋ ਗਿਆ, ਪਹਿਲੇ ਸਾਲ ਤਾਂ ਲੋਕਾਂ ਨੇ ਰੌਣੀਆਂ ਕਰ ਲਈਆਂ, ਫਿਰ ਬਾਹ ਲਈਆਂ, ਫਿਰ ਮੰਨ ਲਾ ਜਦੋਂ ਉਹ ਲੱਗੇ ਕਰਨ ਬੀਜਣ ਲੱਗੇ, ਉਦੋਂ ਨੂੰ ਸੁੱਕ ਗਏ ਵਾਹਣ।
ਹਾਂਜੀ ਹਾਂਜੀ। ਕੁਛ ਵੀਰ ਜੀ ਇਸ ਤਰ੍ਹਾਂ ਇਹ ਹੁਣ ਪਹਿਲਾਂ ਪਹਿਲਾਂ ਤਾਂ ਮਨ ਜਿਹਾ ਖੜਾਉਣਾ ਪੈਂਦਾ, ਕਿਉਂ ਪਨੀਰੀ ਆ ਇੱਕ ਤਰ੍ਹਾਂ ਦੀ, ਤੇ ਜਿਉਂ ਜਿਉਂ ਇਹ 15-20 ਦਿਨਾਂ ਦੀ ਹੋ ਜੂ ਬਸ ਫੇਰ ਸੋਹਣੀ ਲੱਗਣ ਲੱਗ ਜਾਂਦੀ ਹੈ ਜੀ।
ਹਾਂਜੀ। ਠੀਕ ਹੈ।
ਹਾਂ, ਬਾਕੀ ਲੋਕਾਂ ਨੇ ਉਦੋਂ ਹਲਾਂ ਨਾਲ ਬਾਹ ਲੀਆਂ, ਉਹ ਨਦੀਨ ਹੋ ਗਿਆ, ਬਸ ਅਗਲੇ ਨੂੰ ਐ ਹੋ ਗਿਆ ਵੀ ਇਹ ਤਾਂ ਕਿਤੇ ਕੱਖ ਹੀ ਨਾ ਹੋ ਜਾਣ।
ਬਾਕੀ ਉਦੋਂ ਬਾਅਦ ਚ ਲੇਬਰ ਮਿਲ ਗਈ ਬੰਦਿਆਂ ਨੂੰ,
ਹਾਂ।
ਬਾਅਦ ਚ ਲੇਬਰ ਮਿਲ ਗਈ, ਇਸ ਤਰ੍ਹਾਂ ਵੀ
ਇਹ
ਮਗਰੋਂ ਭਈਏ ਆ ਗਏ।
ਆ।
ਯੂਰੀਆ ਫਿਰ ਕਿੰਨੇ ਦਿਨਾਂ ਬਾਅਦ ਪਾਉਂਦੇ ਵੀਰੇ?
ਬਸ ਯੂਰੀਆ ਜੀ ਮਤਲਬ 21 ਦਿਨਾਂ ਤੇ ਪਾਣੀ ਲਾ ਕੇ ਉਦੋਂ ਅਸੀਂ ਆਹ ਦਵਾਈ ਪਾਵਾਂਗੇ ਕੱਖਾਂ ਵਾਲੀ
ਠੀਕ ਹੈ ਜੀ।
ਠੀਕ ਹੈ।
ਜੀ।
ਆਪਣੇ ਤੇ।
ਚਾਰੇ ਭਰ ਕੇ।
ਹਾਂਜੀ, ਕਿਆਰੇ ਭਰ ਕੇ ਬਸ ਅਗਲੇ ਪਾਣੀ ਯੂਰੀਆ ਅੱਧੀ ਕੁ ਬੋਰੀ ਦਾ ਜੀ, 25 ਕਿਲੋ ਦਾ।
ਠੀਕ। ਠੀਕ ਹੈ।
ਟੋਟਲ ਕਿੰਨਾ ਪੈ ਜਾਂਦਾ?
ਅੱਛਾ, ਅੱਧੀ ਬੋਰੀ ਦੀ ਪਾਉਂਗੇ
ਟੋਟਲ ਕਿੰਨਾ ਪੈ ਜਾਂਦਾ?
ਹਾਂਜੀ, ਟੋਟਲ ਵੀਰ ਜੀ 3 ਗੱਟੇ ਬਸ।
ਠੀਕ ਹੈ।
ਹਾਂ, ਕੋਈ ਕਹਿ ਮਾੜਾ ਰਹਿ ਗਿਆ ਤਾਂ ਅੱਧਾ ਕੁ ਹੋਰ ਪੈ ਜਾਊਗਾ, ਨਹੀਂ ਬਸ ਬਹੁਤ ਆ।
ਜਿਵੇਂ ਤਿੰਨ ਗੱਟਿਆਂ ਦਾ।
ਹਾਂਜੀ
ਅਬ ਲਾਉਣ ਵਾਲੀ ਤੇ ਤਾਂ ਆਪਾਂ 4 ਤੋਂ ਵੀ ਟਪਾ ਦਿੰਦੇ ਹੈਗੇ।
ਹਾਂਜੀ ਹਾਂ, ਇਹ 'ਚ ਵੀਰ ਜੀ ਆਏ ਆ ਪਾਣੀ ਘੱਟ ਖੜਦਾ ਨਾ, ਉਹਦੇ ਨਾਲ ਯੂਰੀਆ ਲਾਸ ਨਹੀਂ ਹੁੰਦਾ, ਮਤਲਬ ਨਾਈਟ੍ਰੋਜਨ ਉੱਡਦੀ ਨਹੀਂ ਹੈ।
ਠੀਕ ਆ। ਠੀਕ ਆ।
ਉਹਦੇ 'ਚ ਤਾਂ ਆਪਾਂ ਨੂੰ ਮਜਬੂਰੀ ਵਿੱਚ ਪਾਣੀ ਖੜਾਉਣਾ ਹੀ ਪੈਂਦਾ।
ਉਹ 'ਚ ਤਾਂ ਖੜਾਉਣਾ ਪੈਂਦਾ।
ਉਹ ਜੇ ਗੱਟਾ ਪਾਵਾਂਗੇ ਤਾਂ ਅੱਧੇ ਗੱਟੇ ਦਾ ਹੀ ਕੰਮ ਕਰਦਾ ਉਹ।
ਅੱਛਾ, ਇਹ 'ਚ ਕੋਈ ਜ਼ਰੂਰਤ ਨਹੀਂ ਵੀ ਪਾਣੀ ਖੜਾ ਰਹੇ ਚਾਹੇ ਨਾ ਰਹੇ।
ਨਾ ਜੀ ਨਾ, ਆਪਣੀ ਮਰਜ਼ੀ ਆ ਗਈ ਬਸ, ਜੇ ਖੜਾ ਕੇ ਰੱਖਣਾ ਤਾਂ ਮੋਟਰ ਚੱਲਦੀ ਆ ਚੱਲ, ਨਹੀਂ ਚੱਲ ਇੱਕ ਦਿਨ ਚੱਲੂ ਤਾਂ ਵੀ ਕੁਛ ਨਹੀਂ।
ਉਹਦਾ ਆਪਾਂ ਜੇ ਮੰਨ ਲਾ ਵੀ 2 ਦਿਨ ਨਾ ਲਾਈਏ ਫਿਰ ਤਾਂ ਉਹ ਤੇੜਾਂ ਪਾੜ ਜਾਂਦੀਆਂ ਨੇ। ਇਹ 'ਚ ਤਾਂ ਨਹੀਂ ਇਹ ਕੁਛ,
ਹਾਂਜੀ, ਨਹੀਂ ਏਜ ਵੀਰ ਜੀ ਕੁਛ ਨਹੀਂ।
ਨਹੀਂ, ਇਹਨੂੰ ਕੁਛ ਨਹੀਂ
ਚਾਹੇ 4 ਦਿਨ ਲੰਘ ਜਾਣਾ।
ਹਾਂ, 8 ਹਫ਼ਤਾ ਵੀ ਲੰਘ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਜਾਣੀ ਯੂਰੀਆ ਪਾਉਣਾ ਤਿੰਨ ਵਾਰੀ ਆ।
ਹਾਂ, 3 ਵਾਰ ਬਸ।
ਯੂਰੀਆ ਤਿੰਨ ਵਾਰੀ ਪਾਓ।
ਠੀਕ ਹੈ,
ਹਾਂਜੀ।
ਫਿਰ ਜਿਹੜੀ ਆਪਾਂ ਕਹਿੰਦੇ ਹੁੰਦੇ ਆਗੇ ਵੀ ਉੱਲੀ ਲੱਗ ਗਈ, ਤੇ ਆਪਾਂ ਝੋਨਾ ਜਿਹੜਾ ਲਵਾਉਣੇ ਆ ਉਹ 'ਚ ਆਪਾਂ ਆਮ ਹੀ ਹੁੰਦਾ ਚੌਥੇ ਰੇਹ ਆਪਾਂ ਕਹਿ ਦਿੰਦੇ ਆ ਵੀ ਉਹਨੂੰ ਉੱਲੀ ਲੱਗ ਗਈ, ਇਹ 'ਚ ਉੱਲੀ ਵਾਲਾ ਸਿਸਟਮ ਤਾਂ ਨਹੀਂ ਕੋਈ?
ਹਾਂਜੀ। ਹਾਂਜੀ।
ਨਾ ਨਾ, ਇਹ
ਨਾ ਜੀ, ਇਹ 'ਚ ਜੇ ਥੱਲੇ ਪਾਣੀ ਖੜੂਗਾ, ਸੈੱਲ ਹੋਊਗੀ ਤਾਂ ਲੱਗੂ, ਉੱਲੀ ਦਾ ਮਤਲਬ ਇਹਨੂੰ ਪੈਂਦੀ ਨਹੀਂ ਜੀ।
ਠੀਕ ਆ। ਬਾਕੀ ਭਰਾ ਇਹਨੂੰ ਤਾਂ ਮੰਨ ਲਾ ਵੀ ਇਹ ਇੱਕੋ ਲਕੀਰਾਂ 'ਚ ਲੱਗਿਆ ਹੋਇਆ ਗਾ, ਸਿੱਧਾ ਸਿਆੜ ਨੇ।
ਹਾਂਜੀ। ਹਾਂਜੀ।
ਠੀਕ ਆ, ਇਹ 'ਚ ਤਾਂ ਹਵਾ ਵੀ ਪੈਂਦੀ ਰਹਿੰਦੀ ਆ।
ਹਵਾ ਕ੍ਰਾਸ ਹੁੰਦੀ ਹੈ ਜੀ। ਹਾਂ, ਉਹੀ ਆ, ਬਾਕੀ ਪਾਣੀ ਨਹੀਂ ਜ਼ਿਆਦਾ ਲੱਗਦਾ ਇਹਨੂੰ, ਪਾਣੀ ਉਹਦੇ ਨਾਲ ਅੱਧਾ ਹੀ ਲੱਗਦੇ ਨੇ।
ਅੱਛਾ, ਫਿਰ ਤਾਂ ਠੀਕ। ਜਿਵੇਂ ਫਿਰ ਆਪਾਂ ਕਹੇ ਨਾ ਤੇਲਾ ਲੱਗ ਗਿਆ, ਉਹ ਤਾਂ ਨਹੀਂ ਲੱਗਦਾ?
ਨਾ ਜੀ ਨਾ, ਉਹ ਸਪਰੇਅ ਕਰ ਦਿੰਦੇ ਆ ਡਰਦੇ ਮਾਰੇ ਜ਼ਰੂਰ।
ਉਹ ਮਨ ਨਹੀਂ ਖੜਦਾ ਆਪਣਾ ਵੀ ਗੁਆਂਢੀ ਨੇ ਕਰਤੀ ਆਪਾਂ ਵੀ ਕਰਦੀ ਆ।
ਹਾਂ, ਮਨ ਨਹੀਂ ਖੜਦਾ ਜੀ ਬਸ। ਹਾਂ, ਪਰ ਉਹ ਦਿੱਕਤ ਨਹੀਂ ਆਉਂਦੀ ਇਹਨੂੰ ਜੀ।
ਠੀਕ ਆ।
ਹਾਂਜੀ।
ਆਹੋ, ਇਹ ਤਾਂ ਜਾਣੀ ਚਲੋ ਆਪਾਂ ਇਹ ਕਹਿਣਾ ਹੁਣ ਤੁਹਾਨੂੰ ਤਾਂ 4 ਸਾਲਾਂ ਦਾ ਤਜਰਬਾ ਆ ਗਿਆ।
ਹਾਂਜੀ।
ਆਮ ਇੱਕ ਹਰੇਕ ਕਿਸਾਨ ਨੂੰ ਇੱਕ ਕਿੱਲਾ ਦਾ ਤਜਰਬਾ ਕਰਕੇ ਦੇਖਣਾ ਚਾਹੀਦਾ।
ਕਰਨਾ ਚਾਹੀਦਾ ਜੀ। ਹੁਣ ਅਸੀਂ ਪਹਿਲੇ ਸਾਲ, ਦੂਸਰੇ ਸਾਲ ਉਦੋਂ ਵਧੀਆ ਹੋਈ ਸਾਡੀ, ਤੀਸਰੇ ਸਾਲ ਸਾਨੂੰ ਹੋਰ ਤਜਰਬਾ ਆ ਗਿਆ, ਇਸ ਤਰ੍ਹਾਂ ਹੀ ਬਸ ਅੱਗੇ ਵਧੇ ਹਾਂ।
ਠੀਕ ਹੈ। ਠੀਕ ਆ।
ਹਾਂਜੀ।
ਹੁਣ ਤਾਂ ਫਿਰ ਟਰੈਕਟਰ ਧੋਤੇ ਅੰਦਰ ਲਾਏ ਖੜੇ ਨੇ।
ਹਾਂ ਵੀਰੇ, ਹਾਂ, ਟਰੈਕਟਰ ਤਾਂ ਲਪੇਟਦੇ ਨਹੀਂ ਅਸੀਂ ਕੱਦੂ 'ਚ।
ਠੀਕ ਆ।
ਕੱਖਾਂ ਦਾ ਤਾਂ ਐਂ ਆ ਜੀ, ਜੇ ਕੱਖ ਲੱਗਦਾ ਵੀ ਆ ਤਾਂ ਉਹਨੂੰ ਤੁਸੀਂ ਇੱਕ ਵਾਰੀ ਨੋਮਨੀ ਗੋਲਡ ਮਾਰ ਦਿਓ ਛੋਟੇ ਤੇ, ਧਿਆਨ ਰੱਖੋ ਬਸ ਵੀ ਕੱਖ ਹੁੰਦਾ ਤਾਂ ਨਹੀਂ।
ਹਾਂਜੀ।
ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਹੋ ਰਿਹਾ, ਨਿੱਕਾ ਨਿੱਕਾ ਨਿਕਲ ਰਿਹਾ, ਤਾਂ ਛੋਟੇ ਤੇ ਹੀ ਨੋਮਨੀ ਗੋਲਡ ਮਾਰ ਦਿਓ ਬਸ।
ਠੀਕ ਹੈ ਜੀ। ਹਾਂਜੀ। ਠੀਕ ਆ।
ਉਹਨੇ ਨੋਮਨੀ ਗੋਲਡ ਨੇ ਤੁਹਾਡਾ ਜਮਾਂ ਹੀ ਸਫਾਇਆ ਕਰ ਦੇਣਾ। ਹੱਦ ਮੈਂ ਤਾਂ ਦੇਖਿਆ ਆਪਦੇ ਤੇ ਅਜਮਾ ਕੇ ਵੀ 4 ਕਿੱਲਿਆਂ ਦੇ ਵਿੱਚ 4 ਦਿਹਾੜੀਆਂ ਕੱਖਾਂ ਨੂੰ ਲੱਗਦੀਆਂ ਨਹੀਂ
ਹਾਂਜੀ। ਨਹੀਂ
ਠੀਕ ਹੈ ਜੀ।
ਇੱਕ ਬੰਦੇ ਦੀਆਂ।
ਲੱਗਦੀਆਂ ਜੀ, ਸਹੀ ਗੱਲ ਆ ਜੀ।
ਓਨੇ ਕੱਖ
4 ਕਿੱਲਿਆਂ ਦੇ 1 ਕਿੱਲੇ ਦਿਹਾੜੀ ਪੈਂਦੀ ਆ ਬਸ,
ਠੀਕ ਆ।
ਕੱਦੂ ਵਾਲੇ ਚ ਵੀ ਓਨੇ ਕੱਖ ਹੋ ਹੀ ਜਾਂਦੇ ਆ, ਜਿੰਨੇ
ਉਹ ਵੀ ਤੁਰਿਆ ਫਿਰਦਾ
ਹਾਂਜੀ।
ਕੁ ਕੱਦੂ ਵਾਲੇ ਚ ਹੁੰਦੇ ਓਨੇ ਕੁ ਇਹ ਚ ਹੁੰਦੇ ਆ ਬਸ।
ਇਹ ਤੋਂ ਵੱਧ।
ਸੁਖਜੀਤ, ਆਪਾਂ ਮੰਨ ਕੇ ਚੱਲ ਆ ਕੱਖ ਹੋਣ ਨਾ ਹੋਣ, ਆਪਾਂ ਗੇੜਾ ਤਾਂ ਦਿੰਨੇ ਆ, ਬੰਦੇ ਤਾਂ ਰੱਖਦੇ ਆਂਗੇ।
ਹਾਂਜੀ ਹਾਂਜੀ।
ਵੀ ਇਹ ਹੁੰਦਾ ਵੀ ਯਾਰ ਗੇੜਾ ਦੇ ਦੋ ਕੱਖਾਂ ਦਾ, ਉਹ ਦਿਖਣ ਲੱਗ ਗਏ ਡਾਲ ਜੇ, ਉਹ ਵਿੱਚ ਜਦੋਂ ਫਿਰਦੇ ਨੇ ਬੰਦੇ ਪੱਟਦੇ ਤਾਂ ਉਹ ਚ ਵੀ ਨੇਗੇ।
ਹਾਂ,
ਹਾਂਜੀ।
ਪਰ ਉਹ 'ਚ ਤਾਂ ਵੱਧ ਪੱਟਦੇ ਆ ਅਸੀਂ, ਕੱਦੂ ਵਾਲੇ 'ਚ ਤਾਂ ਵੱਧ ਪੱਟਦੇ ਆ।
ਹਾਂ। ਹਾਂਜੀ।
ਕਿਉਂਕਿ ਮਾਸਟਰ ਜੀ ਦੇ ਦੋਨੇ ਹੀ ਲਾਈਆਂ ਹੁੰਦੀਆਂ ਸੀਗੀਆਂ ਜੀ।
ਸਾਡੇ ਦੋਨੇ ਹੀ ਲਾਏ ਤਾਂ 4 ਕਿੱਲੇ ਮੇਰੇ ਆਹ ਕੱਦੂ ਵਾਲੇ ਹੁੰਦੇ ਆ, 4 ਕਿੱਲੇ ਪਰ ਸਿੱਧੀ ਬਿਜਾਈ ਹੁੰਦੀ ਆ, ਅਲੱਗ ਹੀ ਤੋਲਦੇ ਆ ਇਹਨਾਂ ਨੂੰ, ਅਲੱਗ ਹੀ ਬੀਜਦੇ ਆ, ਸਾਰਾ ਕੁਝ ਅਲੱਗ ਪਾਉਂਦੇ ਆ ਇਹਨਾਂ
ਹਾਂਜੀ।
ਨਾਲੇ ਝਾੜ
ਦਾ।
ਨਹੀਂ ਫਿਰ ਝਾੜ ਮਾਸਟਰੀ ਫਿਰ ਕਿਵੇਂ ਰਹਿੰਦਾ ਗਾ
ਦੱਸ ਦਿਓ ਜੀ ਤੁਸੀਂ ਬਾਈ ਜੀ ਨੂੰ।
ਝਾੜ 20 ਕਿੱਲੋ ਵੱਧ ਰਹਿੰਦਾ ਜੀ ਦੂਜੀ ਨਾਲੋਂ ਹਮੇਸ਼ਾ ਹੀ।
ਵਿੱਘੇ ਦਾ?
ਹਾਂ,
ਅੱਛਾ ਜੀ।
ਹਮੇਸ਼ਾ ਹੀ।
ਇਹ ਤਾਂ ਵੀਰ ਜੀ ਤੁਸੀਂ ਐਂ ਲਾ ਲਓ, ਮੰਨ ਲਓ ਵੀ ਜਿਵੇਂ ਹੁਣ ਸਿੱਧੀ ਵੀ ਇਹ ਰਹਿ ਗਈ,
ਕੁਆਂਟਲ ਦਾ ਫਰਕ ਪੈ ਗਿਆ ਜੀ।
ਹਾਂਜੀ।
ਮਤਲਬ ਘੱਟ ਹੋ ਗਈ ਆ, ਤਾਂ ਵੀ ਭਈਆਂ ਨੂੰ ਜ਼ਿਆਦਾ ਡਾਲ ਨਹੀਂ ਖੇਤ ਦੇ ਵਿੱਚ,
ਹਾਂ ਜੀ, ਇਹ ਤਾਂ ਗੱਲ ਹੈਗੀ ਆ।
ਭਈ ਇੰਨੇ ਡਾਲ ਲਾਉਂਦੇ ਹੀ ਨਹੀਂ।
ਬਾਕੀ ਰੇਹ ਸਪਰੇਅ ਦਾ ਬਹੁਤ ਸਖਾਲਾ ਵੀਰੇ, ਲਾਈਨਾਂ 'ਚ ਤੁਰਨਾ।
ਆ ਸਖਾਲਾ ਜੀ। ਹਾਂ।
ਕਾਲਾ ਤੁਰਨਾ ਕਰਨਾ, ਤੇ ਉਹਨਾਂ ਨੇ ਤਾਂ ਡਾਲ ਇੱਥੇ ਲਾਤਾ, ਉਹਨਾਂ ਨੇ ਕਿਹੜਾ ਮਿਣ ਕੇ ਲਾਉਣਾਗਾ।
ਹਾਂਜੀ ਹਾਂ।
ਉਹਦਾ ਦੂਰ ਦੂਰ ਲਾ ਨੇ ਵਿਚਾਲੇ ਬਾਈ।
ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਹੁਣ ਜਿਹੜੇ ਕਹਿ ਦਿੰਦੇ ਆ ਵੀ ਇਹ ਤਾਂ ਯਾਰ ਸਾਡੇ ਅਸੀਂ ਬੀਜਿਆ ਸੀ ਕਿੱਲਾ, ਸਾਡੇ ਤਾਂ ਫੇਲ ਹੋ ਗਿਆ ਇਹ।
ਹਾਂਜੀ,
ਫੇਲ ਤੁਹਾਡੀ ਗਲਤੀ ਕਰਕੇ ਹੋਊਗਾ, ਨਾ ਕਿ ਇਹ ਕਿਸੇ ਹੋਰ ਤਰੀਕੇ ਨਾਲ।
ਠੀਕ ਹੈ ਜੀ।
ਮਾਸਟਰ ਜੀ, ਜਦੋਂ ਲੇਬਰ ਮਿਲ ਜਾਂਦੀ ਆਪਾਂ ਨੂੰ ਤੇ ਉਹ ਦੇਖਣ ਨੂੰ ਆਪਾਂ ਨੂੰ ਐਡੀ ਐਡੀ ਲੱਗਦੀ ਆ, ਉਹਦਾ ਸਿੱਧੇ ਜੇ ਲੱਗਦੇ ਨੇ, ਆਪਾਂ ਉਹਦੀ ਕਹੇ ਨਾ ਪਾ ਦੇ ਹਲ ਫੇਰ
ਹਾਂ, ਬਸ ਸੋਹਣੀ ਨਹੀਂ ਲੱਗਦੀ।
ਹਾਂ,
ਦੇ।
ਇਹ ਤਾਂ ਇੱਕ ਮਹੀਨਾ ਤੁਸੀਂ ਭੁੱਲ ਜਾਓ।
ਤੁਸੀਂ ਵੀਰ ਜੀ ਐਂ ਕਰਿਓ, ਮੈਂ ਖੁਦ ਦੇਖਿਆ, ਹੁਣ ਮੰਨ ਲਓ ਅੱਜ ਆਪਾਂ ਝੋਨਾ ਲਾ ਦਈਏ ਕੱਦੂ ਕਰਕੇ, ਤੁਸੀਂ ਉਹ ਚੋਂ ਪਾਣੀ ਸੁਕਾ ਦਿਓ, ਉਹ ਤੁਹਾਨੂੰ ਐਂ ਲੱਗੂਗਾ ਵੀ ਖੇਤ 'ਚ ਕੋਈ ਸਹੀ ਨਹੀਂ।
ਹਾਂਜੀ। ਹਾਂਜੀ।
ਉਹ ਜਦ ਪਾਣੀ ਖੜਾ ਹੁੰਦਾ ਉਦੋਂ ਹੀ ਸੋਹਣਾ ਲੱਗਦਾ।
ਹੈ ਹੀ ਨਹੀਂਗਾ। ਉਦੋਂ ਸੋਹਣਾ ਲੱਗਦਾ, ਸਹੀ ਗੱਲ ਆ ਗਈ।
ਇਹ 'ਚ ਹੁਣ ਕਿਆਰੇ ਜਦੋਂ ਪਾਣੀ ਖੜਾ ਹੁੰਦਾ, ਇਹ ਐਂ ਲੱਗਦਾ ਬਸ ਵੀ ਇਹਦਾ ਬੂਝਾ ਬਹੁਤ ਵੱਡਾ ਹੋਇਆ ਪਿਆ।
ਹੁਣ ਤੁਸੀਂ ਐ ਲਾ ਲਓ ਵੀ ਆਹ ਤੁਹਾਡੀ ਬੀਜੀ ਵੀ ਆ, ਬਹੁਤ ਸੋਹਣੀ ਲੱਗਦੀ ਆ
ਨਹੀਂ ਹੁਣ ਇਹ ਤੁਹਾਡੀਆਂ ਵੀਡੀਓ ਵੀਰੇ।
ਹਾਂਜੀ।
ਯਾਰ।
ਖੜਿਆਂ ਦਾ ਮਨ ਵੀ ਲੱਗਦਾ ਗਾ।
ਹਾਂਜੀ ਹਾਂ, ਕੋਈ ਦਿੱਕਤ ਨਹੀਂ ਹੈ।
ਠੀਕ ਆ, ਖਰਚਾ ਹੁਣ ਤੁਸੀਂ ਤਾਂ ਚਲੋ ਇੰਨੇ ਸਾਲ ਹੋ ਗਏ ਬੀਜਦੇ ਨੇ, ਆਪਦੇ ਮਸ਼ੀਨਰੀ ਲੈ ਆਂਦੀ ਹੋਊਗੀ।
ਹਾਂਜੀ ਹਾਂਜੀ, ਮਸ਼ੀਨਰੀ ਸਾਡੇ ਕੋਲ ਸਾਰੀ ਆਪਦੀ ਹੈ ਜੀ।
ਇੱਕ ਸਰਜੀਤ ਹੋਰ ਦੱਸੋ, ਐਤਕੀ ਤੁਸੀਂ ਇੱਕ ਮੈਂ ਉਦਣੇ ਦੇਖ ਕੇ ਗਿਆ ਸੀਗਾ, ਵੀਡੀਓ ਤਾਂ ਨਹੀਂ ਸੀ ਬਣਾਈ ਖੈਰ, ਤੇ ਤੁਸੀਂ ਇੱਕ ਜੁਗਾੜ ਹੀ ਤਿਆਰ ਕਰਿਆ ਬੀਜਣ ਦੀ ਖਾਤਰ।
ਹੂੰ। ਉਹ ਹਾਂ ਜੀ, ਉਹ ਸਨੀ ਤੋਂ ਕਰਵਾਇਆ।
ਠੀਕ ਹੈ ਜੀ।
ਉਹ ਹੈਪੀ ਸੀਡਰ ਲਿਆ ਪੁਰਾਣਾ।
ਪੁਰਾਣਾ ਉਹ ਤਾਂ ਕਬਾੜ 'ਚ ਵੀ ਮਿਲ ਗਿਆ ਹੋਊ।
ਹਾਂਜੀ। ਹਾਂ, ਕਬਾੜ ਚੋਂ ਮਿਲ ਗਿਆ।
ਠੀਕ ਹੈ ਜੀ।
ਹੈਪੀ ਸੀਡਰ ਦੀ ਬਣਾਈ ਆ ਸਿੱਧੀ ਬਿਜਾਈ ਵਾਲੀ ਮਸ਼ੀਨ DSR।
ਠੀਕ ਹੈ ਜੀ। ਜੋ ਜਿਹੜੀ ਮਗਰ ਖੇਲ ਆਪਣੇ ਬੀਜ ਪਾਉਣ ਵਾਲੀ ਲਾਈ ਆ, ਉਹ ਵੀ ਕਬਾੜ 'ਚੋਂ ਹੀ ਲਈ?
ਹਾਂ, ਉਹ ਵੀ ਕਬਾੜ ਚੋਂ। ਉਹ ਸਾਡੇ ਪਿੰਡ ਦਾ ਕਿਸੇ ਬੰਦੇ ਨੇ ਪਹਿਲਾਂ ਬਣਾਈ ਸੀ, ਉਹ ਬਾਹਰ ਨੂੰ ਚੱਲ ਗਿਆ ਵੇਚ।
ਠੀਕ ਹੈ ਜੀ।
ਉਹ ਕਬਾੜ 'ਚ ਲੈ ਗਿਆ ਸੀ ਜਾਂਦਾ ਹੋਇਆ, ਉਹ ਕਬਾੜੀਏ ਤੋਂ ਲਈ ਆਪਾਂ ਉਹ।
ਅੱਛਾ, ਤੁਸੀਂ ਉਹ ਲੈ ਲਈ।
ਹੂੰ।
ਉਹ ਜਿਹੜੇ ਹੈਪੀ ਸੀਡਰ ਵਾਲੇ ਪੋਰ ਸੀਗੇ, ਉਹ ਉਹਨੇ ਵਿੱਥ ਤੇ ਰੱਖੇ ਨੇ ਕਿ ਘਟਾਏ ਵਧਾਏ ਨੇ?
ਨਹੀਂ, ਉਹ 9 ਇੰਚ ਤੇ ਹੀ ਰੱਖਿਆ, 9.5 ਇੰਚ ਤੇ ਸਿਆੜ।
ਉਹ 9 9.5 ਇੰਚ ਤੀ।
ਹਾਂ, 9.5 ਇੰਚ ਤੇ ਹੀ ਸੀਗਾ ਹੈਪੀ ਸੀਡਰ ਦਾ, 9.5 ਤੇ ਹੀ ਰੱਖਿਆ ਸਿਆੜ ਆਪਾਂ।
ਉਹ ਝੋਨੇ ਵਾਲਾ ਵੀ ਉੱਥੇ ਹੀ ਰੱਖਿਆ ਗਾ।
ਹਾਂ,
ਉਹਦਾ ਫਿਰ ਪੈਸੇ ਕੁਛ ਨਹੀਂ ਲੱਗੇ ਹੋਣੇ?
ਉਹਦੇ 'ਚ ਲੱਗ ਹੀ ਗਿਆ ਜੀ 50,000 ਤਾਂ।
50,000 ਆਹ ਕੁਛ ਉਦੋਂ
ਹਾਂ
ਪਾਣੀ ਵਾਲੀ ਟੈਂਕੀ ਵੀ ਲਾਉਣੀ ਪਈ ਨਾ, ਸਪਰੇਅ ਨਾਲ ਹੀ ਕਰਦੇ ਵੀਰੇ।
ਹਾਂ, ਸਪਰੇਅ ਨਾਲ ਹੀ ਕਰ।
ਨਾਲ
ਠੀਕ ਹੈ ਜੀ।
ਨਾਲ ਹੀ ਸਿਸਟਮ ਲਾਤਾ ਉਹਦੇ ਸਪਰੇਅ ਦਾ ਵੀ, ਵੀ ਕੇਰਾਂ ਜੀ ਲੰਘ ਜੇ, ਸਾਰਾ ਕੁਛ ਕੰਮ ਨਿਬੜ ਜੇ, ਵੀ ਦੁਬਾਰੇ ਢੋਲੀਆਂ ਚੱਕਣੀ ਨਾ ਪੈਣ।
ਹਾਂਜੀ ਹਾਂਜੀ, ਸਪਰੇਅ ਨਾਲ ਹੀ। ਹਾਂਜੀ ਜੀ।
ਉਹ ਵੀ ਇੱਕ ਚੀਜ਼ ਵਧੀਆ ਹੋ ਗਈ ਹਨਾ, ਨਹੀਂ ਆਪਾਂ ਢੋਲੀਆਂ ਵਾਲਾ ਵੀ ਬੰਦਾ ਅਣਘੌਲ ਕਰ ਜਾਂਦਾ ਗਾ।
ਹਾਂਜੀ। ਉਹ ਵੀਰ ਜੀ ਪਹਿਲੇ ਸਾਲ ਤੁਹਾਨੂੰ ਦੱਸਦੇ ਆ, ਜਦ ਅਸੀਂ ਪਹਿਲੇ ਸਾਲ ਬੀਜੀ ਆ,
ਬਿਲਕੁਲ ਹੁੰਦੇ ਨਹੀਂ।
ਹਾਂਜੀ।
ਉਦੋਂ ਅਸੀਂ ਪਹਿਲਾਂ ਬੀਜਣੀ, ਕਿਉਂ ਸ਼ਾਮ ਨੂੰ ਬੀਜਣੀ ਪੈਂਦੀ ਆ ਇਹ, ਸਾਨੂੰ 8 ਵੱਜ ਜਾਣੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਅਸੀਂ ਵੱਡੇ ਪੰਪ 'ਚ ਪਾ ਕੇ ਫਿਰ ਸਪਰੇਅ ਕਰਨੀ, ਸਾਨੂੰ ਜਾਣੀ 10-11 ਵੱਜਦੇ ਰਹੇ ਆ ਪਹਿਲੇ ਸਾਲ ਲਾਈਟਾਂ ਦੇ ਉੱਕਣੀ ਸਪਰੇਅ ਕਰਨੀ।
ਠੀਕ ਆ। ਠੀਕ ਆ।
ਫਿਰ ਅਸੀਂ ਅਗਲੇ ਸਾਲ ਇਹ ਕੰਮ ਤਿਆਰ ਕਰਵਾ ਲਿਆ ਸੀ ਮਸ਼ੀਨ।
ਅੱਛਾ, ਅਗਲੇ ਸਾਲ ਕਰਾ ਲਿਆ ਤਿਆਰ।
ਕਿਉਂ? ਹਾਂਜੀ ਹਾਂ,
ਅਸੀਂ ਢੋਲ ਲਾ ਲਿਆ ਮਸ਼ੀਨ ਤੇ, 200 ਲੀਟਰ
ਠੀਕ ਹੈ ਜੀ।
ਢੋਲ ਮਤਲਬ 200 ਲੀਟਰ ਵਾਲਾ ਜੀ।
ਵਾਲਾ ਢੋਲ ਲਾ ਲਿਆ, ਉਹਦੇ ਨਾਲ 1 ਕਿੱਲਾ ਬੀਜ ਲੈਂਦੇ ਸੀ।
ਅੱਛਾ, 1 ਕਿੱਲਾ ਬੀਜਿਆ ਜਾਂਦਾ ਸੀ, ਫੇਰ ਪਾਣੀ ਦਾ ਭਰਨਾ।
ਹਾਂ, ਪਾਣੀ ਫੇਰ ਟੈਂਕੀ ਸੀਗੀ ਕੋਲੇ ਰੱਖੀ, ਪਾਣੀ ਭਰ ਲੈਂਦੇ ਸੀ।
ਠੀਕ ਆ।
ਹਾਂ।
ਨਹੀਂ ਉਹ ਵੀ ਹਾਂਜੀ।
ਜਿਹੜਾ ਹਰਦੇਵ ਸਿੰਘ 21 ਲਾਇਆ ਨਾ ਇਹਨਾਂ ਨੇ, ਉਹਦਾ ਪੰਪ ਲਾਇਆ ਸਨੀ ਨੇ ਲਿਆ ਕੇ, ਉਧਰੋਂ ਬੈਟਰੀ ਤੋਂ ਕਰੰਟ ਦੇਤਾ। ਉਹਦਾ ਬਹੁਤ ਵਧੀਆ ਜੁਗਾੜ ਆ ਵੀਰੇ, ਨਾਲੇ ਸਸਤੇ ਦਾ ਸਸਤਾ, ਸਾਰੇ ਪੋਰਾਂ ਤੇ ਮੈਨੂੰ ਸਪਰੇਅ ਹੁੰਦੀ ਉਹਦੀ।
ਅੱਛਾ। ਠੀਕ ਆ। ਸਪਰੇਅ ਹੁੰਦੀ ਆ। ਆਹ ਜਿਉਂ ਜਿਉਂ ਆਪਾਂ ਤਜਰਬਾ ਕਰੀ ਜਾਂਦੇ ਹਾਂ, ਉਹੀ ਵਧੀ ਜਾਂਦਾ, ਆਪਾਂ ਨੂੰ ਨੌਲੇਜ ਆਈ ਜਾਂਦੀ ਹੈਗੀ।
ਹਾਂ ਬਿਲਕੁਲ ਬਿਲਕੁਲ।
ਹੁਣ ਕੋਈ ਕਣਕ ਬੀਜਣ ਵਾਲੇ ਕਹਿੰਦਾ ਸੁਪਰ ਸੀਡਰ ਵੱਧ ਉਹਦੇ ਵਾਲੀ ਵੱਧ ਨਿਕਲਦੀ ਆ, ਕੋਈ ਕਹਿੰਦਾ ਹੈਪੀ ਸੀਡਰ ਵਾਲੀ ਵੱਧ ਨਿਕਲਦੀ ਆ, ਕੋਈ ਕਹਿੰਦਾ ਸਿੱਟੇ ਵਾਲੀ।
ਹਾਂਜੀ
ਗੱਲ ਤਾਂ ਇਹ ਆ ਵੀ ਹੁਣ ਇਹਨਾਂ ਵੀਰ ਹੁਣੀਆਂ ਦਾ ਤਜਰਬਾ ਗਾ, 4 ਸਾਲ ਹੋ ਗਏ ਬੀਜੀਆਂ ਤਾਂ ਆਪਾਂ ਵੀ ਸੀਗੀਆਂ ਲੋਕਡਾਊਨ 'ਚ ਜਦੋਂ ਨਹੀਂ ਬਈਏ ਮਿਲੇ ਸੀ, ਮੈਂ
ਸਹੀ ਗੱਲ।
ਜੇ ਹੁਣ
ਬਾਕੀ ਵੀਰ ਜੀ,
ਖੁਦ ਬੀਜੀ ਸੀ, ਮੇਰੇ ਜਦੋਂ
ਘੱਟ ਨਿਕਲਦੀ ਹੁਣ ਫਿਰ ਅਸੀਂ ਕਿਉਂ ਬੀਜੀਏ?
ਹਾਂਜੀ ਹਾਂਜੀ।
ਕਿ ਹਰ ਸਾਲ ਤਾਂ ਬੀਜਦੇ ਆ ਜੀ, ਹਰ ਸਾਲ ਬੀਜਦੇ ਆ।
ਸਾਂਝੀ ਆ ਗਿਆ। ਹਾਂਜੀ ਹਾਂਜੀ
ਬਾਕੀ ਵੀਰ ਜੀ ਢੰਗ ਹੀ ਆ, ਮੰਨ ਲਓ ਤਕਨੀਕ ਹੈ ਇੱਕ ਬੀਜਣ ਦੀ।
ਜੇ ਘੱਟ ਨਿਕਲਦੀ ਹੋਊਗੀ ਫਿਰ ਆਪਾਂ ਕਿਉਂ ਬੀਜਾਂਗੇ?
ਹੁਣ ਸਾਡੇ ਪਿੰਡ ਹੈਪੀ ਸੀਡਰ ਨੂੰ ਤਾਂ ਲੋਕਾਂ ਨੇ ਫੇਲ ਕਰਤੇ ਜੀ।
ਹਾਂਜੀ।
ਸਾਡੇ ਪਿੰਡ ਇੱਕ ਮੁੰਡਾ ਹੁਣ ਉਹ ਸਾਰੀ ਬੀਜਦਾ ਜੀ ਹੈਪੀ ਸੀਡਰ ਨਾਲ ਉਦੋਂ ਦਾ।
ਹੈਪੀ ਸੀਡ, ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਵੀ ਕਿਸੇ ਦਾ ਤਜਰਬਾ, ਉਹ ਕਹਿੰਦਾ ਵੀ ਮੇਰੀ ਐਸ ਲੋਟ ਵੱਧ ਨਿਕਲੀ ਆ।
ਹਾਂਜੀ, ਕਣਕ। ਹੂੰ।
ਹਾਂ, ਕੋਈ ਕਹਿੰਦਾ ਰੂਟਾਵੀਟਰ ਨਾਲ
ਹਾਂਜੀ
ਹੁਣ ਜੇ ਮੈਂ
ਵੱਧ ਨਿਕਲਦੀ।
ਹਾਂਜੀ ਹਾਂ।
ਕਹਿੰਦਾ ਵੀ ਹੁਣ ਮਾਸਟਰ ਜੀ ਕਹਿੰਦੇ ਨੇ ਵੀ ਹਰੇਕ ਸਾਲ ਮੇਰਾ 20 ਕਿੱਲੋ ਵਿੱਘੇ ਦਾ ਫਰਕ ਪੈਂਦਾ ਰਿਹਾ, ਮੈਂ ਇਹ ਕਹਿਣਾ ਵੀ ਜੇ 20 ਕਿਲੋ ਦੂਜੀ ਨਾਲੋਂ ਘੱਟ ਵੀ ਹੁੰਦੀ ਹੋਵੇ ਤਾਂ ਵੀ ਫਾਇਦੇ ਚ ਆ।
ਹਾਂਜੀ ਹਾਂਜੀ, ਤਾਂ ਵੀ ਫਾਇਦੇ ਚ ਆ ਜੀ, ਬਹੁਤ ਬਚਦਾ ਜੀ।
ਖਰਚਾ 5000 ਤਾਂ ਮੰਨ ਲਾ ਲੇਬਰ ਹੀ ਲੈ ਗਈ ਕੱਲੀ।
ਸਹੀ ਗੱਲ ਹੈ, ਸਹੀ ਗੱਲ।
ਹਾਂਜੀ ਹਾਂਜੀ
ਬਾਕੀ ਵੀਰ ਜੀ ਆਏ ਆ, ਜਿਵੇਂ ਹੁਣ ਜਿੰਨਾ ਕੱਦੂ ਦਾ ਆਪਾਂ ਨੂੰ ਸਾਰਾ ਖਰਚਾ ਬਚਦਾ ਇਹਦੇ ਵਿੱਚ, ਕਿਉਂ ਵਾਹ ਵਾਹੀ ਤਾਂ ਆਪਾਂ ਪਹਿਲਾਂ ਕੱਦੂ ਵਾਲੀ ਦੀ ਵੀ ਕਰਨੀ ਹੁੰਦੀ ਆ, ਉਹਨੇ ਜੇ ਬੀਜੀ ਜਾਂਦੀ ਆ ਜੀ ਬਸ।
ਹਾਂਜੀ, ਕਰਨੀ ਆ ਜੀ, ਉਹਨੇ ਚ ਬੀਜੀ ਜਾਂਦੀ ਆ।
ਵੱਟਾਂ ਦੀ ਲਪਾਈ ਬਚਦੀ ਹੈ ਜੀ, ਉਹ
ਹਾਂ, ਉਹ ਵੀ ਦੇਖੋ ਜੀ।
ਹਾਂ, ਉਹ ਵੀ ਬੰਦਾ।
ਉਹ ਵੀ ਸਾਰਾ ਕੁਝ ਹੀ ਬਚਤ ਆ ਜੀ,
ਵੀ ਬਚਣੀ ਆ।
ਹਾਂਜੀ,
ਹੂੰ।
ਤੇ ਫਿਰ ਭਈਆਂ ਦੇ ਮਗਰ ਫਿਰੋ ਜੀ, ਮਿਲਦੇ ਨਹੀਂ ਜੀ, ਰੋਟੀਆਂ ਲਾਓ ਜੀ, ਘਰਦਿਆਂ ਨੂੰ ਪ੍ਰੋਬਲਮ ਆਉਂਦੀ ਹੈ ਨਾਲ।
ਸਹੀ ਗੱਲ ਹੈ, ਸਹੀ
ਹਾਂਜੀ,
ਇਹਦਾ 3-4 ਸਾਲ ਦੇਖੋ ਤੁਸੀਂ, ਇਹਦਾ ਲੋਕਾਂ ਨੂੰ ਲਾਉਣੀ ਹੀ ਪੈਣੀ ਆ ਸਿੱਧੀ,
ਗੱਲ ਹੈ ਮਾਸਟਰ ਜੀ।
ਲਾਉਣੀ ਪੈਣੀ ਆ ਜੀ।
ਜਿੰਨਾ ਮਰਜ਼ੀ ਜ਼ੋਰ ਲਾ ਲੈਣਾ ਜੀ।
ਇਹਦਾ ਤਾਂ ਆਪਣੇ ਜਿੰਨੇ ਕਿਸਾਨ ਭਰਾ ਦੇਖਣਗੇ ਮੈਨੂੰ ਸਾਰਿਆਂ ਨੂੰ ਹੁਣ ਵੀ ਆਪਾਂ ਦਿਖਾਤੀ, ਬਾਅਦ ਚ ਵੀ ਦਿਖਾ ਦਿਆਂਗੇ ਜਦੋਂ ਮੈਨੂੰ
ਬਸ
ਐ ਆ ਜੀ, ਬਾਹਲਾ ਨਹੀਂ
ਹੁਣ ਤੁਸੀਂ
2 ਮਹੀਨੇ ਤੋਂ ਉੱਪਰ ਹੋ ਗਏ।
ਨਾ ਵੀਰ ਜੀ, ਆਪਣੀਆਂ ਚਲੋ ਗੱਲਾਂ ਵੀ ਸੁਣਦੇ ਨੇ ਲੋਕ।
ਮੰਨ ਕੇ ਚੱਲੋ ਆ ਬੈਠੇ ਹੋ, ਕੱਪੜੇ ਪਾਈ ਬੈਠੇ ਹੋਗੇ ਮੌਜ ਨਾਲ ਹਨਾ।
ਹਾਂਜੀ।
ਜੇ ਹੁਣ ਇੱਥੇ ਕੱਦੂ ਕਰਿਆ ਹੁੰਦਾ, ਪਜਾਮੇ ਟੰਗੇ ਹੁੰਦੇ ਕਿੱਲਿਆਂ ਤੇ।
ਹਾਂਜੀ ਹਾਂ।
ਹੁਣ ਮੈਂ ਤੇ ਜਿੰਦਰ ਮੰਨ ਕੇ ਚੱਲ ਅਸੀਂ ਜੀ ਕੱਦੂ ਕਰਦੇ ਕਰਦੇ ਆਏ ਆਂਗੇ, ਠੀਕ ਆ।
ਹਾਂਜੀ
ਹੁਣ ਕੱਪੜੇ ਪਾ ਕੇ ਆ ਗਏ, ਹੁਣ ਤੁਸੀਂ ਟੌਰ ਨਾਲ ਰਹਿੰਦੇ ਹੋਗੇ,
ਹਾਂਜੀ,
ਰਾਤ ਨੂੰ 11 ਵਜੇ ਵੀ 11 ਭਰਦਾ ਵੀਰੇ, 12 ਵਜੇ ਵੀ ਭਰਦਾ, ਉਦੋਂ
ਉਹਦੇ ਕੱਦੂ ਕਰਨਾ ਪੈਂਦਾ,
ਸਹੀ ਗੱਲ ਆ, ਜਾਣਾ ਪੈਂਦਾ ਉਦੋਂ ਹੀ।
ਜਾਣਾ ਪੈਂਦਾ ਗਾ,
ਜਾਣਾ ਪੈਂਦਾ।
ਉਦੋਂ ਹੀ ਕਰਨਾ ਪੈਂਦਾ।
ਐ ਆ ਵੀਰ ਜੀ, ਚਲੋ ਹਰ ਬੰਦੇ ਨੂੰ ਨਾ ਇੱਕ ਕਿੱਲਾ ਜ਼ਰੂਰ ਇੱਕ ਆਪਦੇ ਖੇਤ 'ਚ ਤਜਰਬਾ ਕਰਨਾ ਚਾਹੀਦਾ।
ਚਾਹੀਦਾ ਗਾ।
ਹਾਂਜੀ, ਬਸ ਉਹ ਮਨ 'ਚ ਇਹ ਸੋਚ ਲੈ ਵੀ ਮੈਂ ਵਾਹੁਣੀ ਨਹੀਂ ਹੈਗੀ।
ਹਾਂ,
ਠੀਕ ਹੈ ਜੀ,
ਜਦੋਂ ਆਪਣਾ ਮਨ ਜਿਹਾ ਹੋ ਜਾਂਦਾ ਵੀ ਇਹ ਸੋਹਣੀ ਨਹੀਂ ਲੱਗਦੀ, 10 ਕੁ ਦਿਨ ਦੇਖੀ ਜਾਂਦੇ ਆ, ਬਸ ਐ ਸੋਚੋ ਵੀ ਮੈਂ ਵਾਹੁਣੀ ਨਹੀਂ ਲੋਕ।
ਉਹ ਤਾਂ ਲੋਕ ਬਹਾਉਂਦੇ ਆ ਜੀ, ਲੋਕ ਬਹਾਉਂਦੇ ਨੇ ਆ ਕੇ,
ਜਾਣੀ ਕਿਸੇ ਦੀ ਸੁਣੋ ਨਾ ਜੀ।
ਬਹਾਉਂਦੇ ਨੇ ਜੀ।
ਉਹ ਮਰ ਗਿਆ ਤੂੰ ਪੱਟਿਆ ਗਿਆ, ਬਸ ਏਦੂ ਘੱਟ ਨਹੀਂ ਉਹ ਕਿਸੇ ਨੇ ਬੋਲਣਾ।
ਸਹੀ ਗੱਲ ਹੈ ਜੀ।
ਆ ਮਾ ਸੁਰਜੀਤ ਦੱਸਦਾ ਵੀਰ, ਕਹਿੰਦਾ ਵੀ ਆ ਮੇਰੀ ਠੇਕੇ ਤੇ ਵਾਹਣ ਲਿਆ ਵਿਆ,
ਹਾਂਜੀ ਹਾਂਜੀ,
ਹਾਂਜੀ,
ਵੀ ਫੇਰ ਵੀ ਮੈਂ ਬੀਜੀ ਬੈਠਾ, ਮੈਨੂੰ ਕੋਈ ਇਹ ਨਹੀਂ ਹੈਗਾ ਵੀ ਯਾਰ ਇਹ ਘੱਟ ਨਿਕਲੂਗੀ।
ਨਹੀਂ ਵੀਰ ਜੀ, ਹੁਣ ਘੱਟ ਨਿਕਲਦੀ ਹੋਈ ਨਹੀਂ ਹੈ।
ਸਾਰੀ ਦੀ ਸਾਰੀ ਠੇਕੇ ਤੇ ਲੈ ਕੇ ਰਹੀ ਆ।
ਠੀਕ ਹੈ ਜੀ,
ਠੀਕ ਆ, ਨਹੀਂ ਠੇਕੇ ਵਾਲੀ ਦਾ ਤਾਂ ਆਪਾਂ ਜ਼ੋਰ ਲਾਉਣਾ ਵੀ ਇੱਥੇ ਵੀ ਡਾਲ ਨਾ ਰਹਿ ਜੇ,
ਹਾਂ,
ਹਾਂ ਹਾਂਜੀ,
ਦੱਬ ਦੇ, ਠੇਕਾ ਬਹੁਤ ਮਹਿੰਗਾ ਗਾ। ਇਹ ਤਾਂ ਗੱਲ ਹੈਗੀ ਹੈ ਨਾ ਜੀ।
ਹੁਣ ਜਿਹੜੇ ਕਹਿੰਦੇ ਆ ਜੀ ਵੀ ਕੱਦੂ ਵਾਲੀ ਵਧੀਆ, ਇਹ ਵਧੀਆ ਨਹੀਂ ਸੌਦਾ, ਇਹ ਫੇਲ ਆ, ਤਾਂ ਐ ਦੱਸੋ ਵੀ 10 ਕਿੱਲੇ ਠੇਕੇ ਤੇ ਲੈ ਕੇ ਕਿਹੜਾ ਕੰਮ ਲਾਇਆ ਜਾਂ ਦੁਨੀਆ 'ਚ ਵੀ ਜਿਹੜਾ ਸਾਰੀ ਸਿੱਧੀ ਬਿਜਾਈ ਕਰੂ?
ਸਹੀ ਗੱਲ ਹੈ। ਹਾਂਜੀ ਹਾਂਜੀ, ਸਾਰੀ ਸਿੱਧੀ ਬਿਜਾਈ ਕਰੂ, ਸਹੀ ਗੱਲ ਆ ਜੀ।
ਸਹੀ ਗੱਲ ਹੈ ਜੀ। ਠੀਕ। ਹੁਣ ਤਾਂ ਠੇਕੇ ਵੀ ਸੁੱਖ ਨਾਲ 75,000
ਇਹ ਤਾਂ ਹੁਣ
75,000 ਠੇਕਾ
ਆਸ-ਪਾਸ ਹੋਏ ਪਏ ਨੇ ਜੀ।
ਉਹੀ ਆ ਜੀ, ਗੱਲ ਤਾਂ ਉਹੀ ਹੈਗੀ ਵੀ ਹੁਣ ਇਹ ਚੀਜ਼ ਹੈਗੀ, ਮੰਨ ਲਓ ਵੀ ਠੇਕੇ ਤੇ ਲੈ ਕੇ ਸਿੱਧੀ ਬਿਜਾਈ ਤਾਂ ਕੋਈ ਨਹੀਂ ਕਰਦਾ।
ਕੋਈ ਨਹੀਂ ਕਰਦਾ।
ਨਾ ਜੀ,
ਹੁਣ ਜੇ ਤੁਹਾਨੂੰ ਤਜਰਬਾ ਗਾ ਤਾਂ ਤੁਸੀਂ
ਹਾਂ
ਬਿਲਕੁਲ, ਤਜਰਬਾ ਹੋ ਗਿਆ ਬਾਈ।
ਬੇਟੈਨਸ਼ਨ ਹੋਏ ਬੈਠੇ ਹੋਗੇ ਵੀ ਯਾਰ ਕੋਈ ਗੱਲ ਨਹੀਂ, ਤਾਂ ਕਿਹੜੀ ਗੱਲ ਆ।
ਅੱਛਾ ਵੀਰ ਜੀ, ਤੁਸੀਂ ਇੱਕ ਗੱਲ ਨੋਟ ਕਰਿਓ, ਸਾਡੇ ਇੱਕ ਦੁਲਮਾ ਤੋਂ ਆ ਵੀਰ, ਜੋ ਜਿਨ੍ਹਾਂ ਨੇ ਉਦੋਂ ਰੱਖ ਲਈਆਂ ਕਰੋਨਾ ਟਾਈਮ ਬੀਜੀਆਂ ਸੀ, ਉਹ ਅੱਜ ਤੱਕ ਕਈ ਬੀਜਦੇ ਆਏ ਆ ਜੀ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ,
ਜਿਹਨੇ ਬਾਹਤੀਆਂ ਉਹਨੇ ਨਹੀਂ ਬੀਜੀ। ਜਾਣੀ ਕਿ ਹੁਣ ਅਸੀਂ ਦੇਖ ਲਓ ਪਿੰਡ ਚੋਂ
ਉਹ ਦੁਲਮਾ ਤੋਂ ਆ ਬਲਰਾਜ, 20-25
ਉਹਨਾਂ ਦੇ ਮਨ 'ਚ ਡਰ ਬੜਾ।
4-5 ਜਾਣੇ ਆ।
ਕਿੱਲੇ ਹਰੇਕ ਸਾਲ ਹੁੰਦੇ ਆ ਉਹਦੇ ਸਿੱਧੀ ਬਿਜਾਈ ਦੇ।
ਬਲਰਾਜ ਤੇ ਵੀਰੇ ਉੱਥੇ ਮੈਂ ਪੜ੍ਹਦਾ ਅੱਗੇ
ਠੀਕ ਹੈ।
ਬਲਰਾਜ।
ਅੱਗੇ
ਹਾਂਜੀ,
ਹਾਂ, ਬਲਰਾਜ ਦੇ।
ਬਹੁਤ ਵਧੀਆ ਝੋਨਾ ਹੁੰਦਾ ਤਾ।
ਦੂਜਿਆਂ ਦਾ ਮਨ 'ਚ ਇਹ ਡਰ ਬੜਾ ਹੈਗਾ ਵੀ ਖਾਨੀ ਕੀ ਹੋ ਜੂ, ਖਾਨੀ ਕੀ ਹੋ
ਬਾਕੀ ਚਨੇ
ਕੀ
ਜੂ, ਵੀ
ਬਸ ਮਨ ਚ ਡਰ ਹੈ ਇੱਕ, ਹੋਰ ਕੁਝ
ਖਾਣੀ ਕੀ ਹੋ ਜੀ।
ਡਰ ਹੀ ਮਨ 'ਚ ਆ ਉਹਨਾਂ ਦੇ।
ਨਹੀਂ।
ਉਦੋਂ ਲੋਕ ਜਦੋਂ ਦੋ ਚਿੱਤੇ ਜੀ ਹੋ ਜੇ ਨਾ ਆਪਣਾ, ਜਦੋਂ
ਹਾਂ, ਫੇਰ ਬੰਦਾ ਕਾਮਯਾਬ ਨਹੀਂ ਹੁੰਦਾ ਜੀ।
ਹਾਂਜੀ,
ਸਿੱਧੀ ਬਿਜਾਈ ਵੀ ਕਰ ਲਈ ਆਪਾਂ ਤੇ ਆਪਾਂ ਪੌਦ ਵੀ ਬੀਜਤੀ, ਵੀ ਜੇ
ਹਾਂ, ਮਨ 'ਚ ਡਰ ਵੀ ਰਹਿੰਦਾ,
ਹੂੰ।
ਭਈਏ ਆ ਗਏ ਤਾਂ ਵਾਹ ਦਾਂਗੇ, ਜੇ ਨਾ ਆਏ ਫਿਰ ਆਪਾਂ
ਉਹ
ਨਾ
ਰੱਖਾਂਗੇ,
ਜਦੋਂ ਬੰਦਾ ਡਬਲ ਮਾਈਂਡਡ ਹੁੰਦਾ ਉਦੋਂ ਨਹੀਂ ਰੱਖਦਾ।
ਮਨ 'ਚ ਡਰ ਆ ਜਦੋਂ ਬੰਦਾ ਬੀਜਦਾ ਨਹੀਂ ਜੀ ਉਹ।
ਉਹ ਉਦੋਂ ਨਹੀਂ ਰੱਖ ਸਕਦਾ ਇਹ।
ਹਾਂ।
ਇੱਕ ਹੀ ਮਤਲਬ ਇੱਕ ਹੋਰ ਵੀ ਨਵਾਂ ਰਿਜ਼ਲਟ ਮਿਲੂਗਾ। ਇੱਕ ਤਾਂ ਹੁੰਦੀ ਹੈ ਸੁੱਕੀ ਬਿਜਾਈ, ਜਿਹੜੀ ਮਤਲਬ ਸੁੱਕੀ ਜੀਰੀ ਰੱਖ ਕੇ ਆਪਾਂ ਸੁੱਕੇ ਵਾਹਣ ਦੇ ਵਿੱਚ ਬੀਜ ਦਿੰਦੇ ਆ ਵਾਹ ਕੇ ਤਿਆਰ ਕਰਕੇ, ਤੇ ਗਿੱਲੇ 'ਚ ਵੀ ਬੀਜੀ ਵੀ ਆ, ਸੁੱਕੇ 'ਚ ਵੀ।
ਹਾਂਜੀ ਹਾਂਜੀ,
ਜਿਹੜੀ ਸੁੱਕੇ ਵਾਲੀ ਆ ਉਹ ਵੱਧ ਵਧੀਆ ਹੋਈ ਆ।
ਅੱਛਾ, ਉਹ ਕਿਵੇਂ ਕਰਿਆ ਜੀ?
ਉਹ ਬਸ ਲੇਜ਼ਰ ਲਾ ਕੇ ਸੁਹਾਗਾ ਮਾਰ ਲਿਆ, ਸੁਹਾਗਾ ਮਾਰ ਕੇ ਬਸ ਤੇ ਉਹਦੇ ਨਾਲ ਅੱਧਾ ਇੰਚ ਡੂੰਘੀ ਮਸ਼ੀਨ ਤੇ ਬੀਜਤੀ।
ਹਾਂਜੀ ਹਾਂਜੀ,
ਸੁੱਕੇ 'ਚ, ਸੁੱਕੇ 'ਚ।
ਉਸ ਤਰ੍ਹਾਂ ਹੀ ਸੁੱਕੇ 'ਚ ਜੀ?
ਹਾਂ, ਬੀਜ ਕੇ ਪਾਣੀ ਲਾਤਾ।
ਪਾਣੀ ਨਾਲ ਦੀ ਨਾਲ ਹੀ ਜੀ?
ਹਾਂ, ਉਹ 'ਤੇ ਨਹੀਂ ਸਪਰੇਅ ਹੋਈ।
ਠੀਕ ਹੈ ਜੀ। ਉਹ 'ਤੇ ਸਪਰੇਅ ਹੋਈ ਨਹੀਂ।
ਉਦੋਂ ਬਾਅਦ ਜਦੋਂ ਜਮਾਂ ਜ਼ਮੀਨ ਚਿੱਟੀ ਹੋ ਗਈ, ਤੇੜਾਂ ਪਾਟ ਗਈਆਂ ਉਹ 'ਚ, ਦੂਜਾ ਪਾਣੀ ਫੇਰ ਲਾਉਣਾ।
ਹਾਂਜੀ। ਅੱਛਾ, ਦੂਜਾ ਪਾਣੀ ਫੇਰ ਲਾਇਆ।
ਹਾਂ, ਬਸ ਉਹ ਦੂਜੇ ਪਾਣੀ ਨਾਲ ਫਿਰ ਜੀਰੀ ਸਾਰੀ ਹਰੀ ਹੋ ਗਈ, ਕੱਖ ਨਹੀਂ ਕੋਈ ਵੀ ਹੋਇਆ।
ਅੱਛਾ, ਜਿਹੜਾ ਇੱਧਰਲਾ ਵਾਹਣ ਤੁਸੀਂ ਦਿਖਾਉਂਦੇ ਸੀਗੇ ਉਹ ਸੁੱਕੀ 'ਚ ਬੀਜੀ ਆ?
ਹਾਂ ਹਾਂ ਹਾਂ, ਸੁੱਕੀ 'ਚ ਬੀਜਿਆ ਹੋਇਆ, ਉਹ ਵੀ ਬਹੁਤ ਵਧੀਆ ਖੜਾ।
ਠੀਕ ਆ। ਗਾਹਾਂ ਨੂੰ ਆਪਾਂ ਨੂੰ ਇਹ ਵੀ
ਇਹ ਤਜਰਬਾ ਕਾਮਯਾਬ ਹੋ ਗਿਆ ਤਾਂ ਸਭ ਤੋਂ ਸੌਖੀ ਝੋਨਾ ਹੀ ਹੋ ਜੂ, ਸਭ ਤੋਂ ਸੌਖਾ ਫਸਲ ਝੋਨਾ ਹੋ ਜੂਗਾ ਜੇ ਤਜਰਬਾ
ਠੀਕ ਹੈ ਜੀ।
ਕਿਉਂਕਿ ਉਹ ਵੀਰ ਜੀ ਥੋੜੀ ਜਿਹੀ ਗਿੱਲ ਸਾਹਮਣੀ,
ਕਾਮਯਾਬ।
ਹਾਂਜੀ
ਉਦੋਂ ਇੱਕਦਮ ਇੱਕਦਮ ਮਸ਼ੀਨਰੀ ਜ਼ਿਆਦਾ ਚਾਹੀਦੀ ਆ।
ਤੇ ਉਦੋਂ ਇੱਕ ਤਾਂ ਗਰਮੈਸ਼ ਜ਼ਿਆਦਾ ਹੁੰਦੀ ਆ,
ਹਾਂਜੀ।
ਹਾਂ, ਉਹ ਹਰੇਕ ਬੰਦਾ ਦਿੱਕਤ ਮੰਨਦਾ ਉਹਦੀ,
ਟੈਂਪਰੇਚਰ ਬਹੁਤ ਹੁੰਦਾ, ਲੋ ਚੱਲਦੀ ਆ।
ਲੋ ਚੱਲਦੀ ਹੈ ਜੀ
ਉਦੋਂ ਐ ਹੁੰਦਾ ਬੀਜਣੀ ਐ ਵੇਲੇ ਬੀਜਦੇ ਹੁੰਦੇ ਸ਼ਾਮ ਨੂੰ, ਫਿਰ 4 ਵਜੇ ਸ਼ੁਰੂ ਕਰਦੇ ਆ,
ਸ਼ਾਮ ਨੂੰ, ਸਹੀ ਗੱਲ ਹੈ।
ਇਹ ਤਾਂ ਸਵੇਰੇ ਲੱਗ ਜਾਓ ਚਾਹੇ ਬੀਜਣ।
ਇਹ ਤਾਂ ਜਦੋਂ ਮਰਜ਼ੀ ਬੀਜ
3-4 ਕਿੱਲੇ ਬੀਜ ਦਈਦੇ।
ਕਿਉਂਕਿ ਉਹ ਸੁਬਾਹ ਤਾਂ ਹੁਣ ਪਹਿਲਾਂ ਸਾਡਾ ਤਿਆਰ ਕਰਦੇ
ਲਓ।
ਲੇਜ਼ਰ ਲੱਗੇ ਜੀ, ਬੀਜਣ ਲੱਗ ਜਾਓ ਬਸ।
ਆ, 11-12 ਵੱਜ ਜਾਂਦੇ ਆ, ਸ਼ਾਮ ਨੂੰ ਫਿਰ ਬੀਜਣ ਲੱਗਦੇ ਆ।
ਲੇਜ਼ਰ 10 ਕਿੱਲੇ ਬੀਜੋ ਹੱਥ ਤੱਕ, ਮਗਰ ਮਗਰ ਪਾਣੀ ਛੱਡੋ।
ਇਹਨੂੰ ਚਾਹੇ ਬਸ ਜਦੋਂ ਬੀਜਣ ਲੱਗੇ ਸਾਰੀ ਦਿਹਾੜੀ ਬੀਜੀ ਚਲੋ।
ਇਹਦਾ ਸੁਰਜੀਤ ਨੇ ਅੱਜ ਦਿਖਾਇਆ, ਕਹਿੰਦਾ ਬਿਨਾਂ ਕੱਦੂ ਕਰੇ ਤੋਂ ਬੀਜੀ ਆ,
ਹਾਂ,
ਹਾਂ ਵੀਰੇ, ਹਾਂ
ਸੁਹਾਗਾ ਹੀ ਫੇਰਿਆ, ਕਹਿੰਦਾ ਇਹ ਵੀ ਤਜਰਬਾ ਕਰਿਆ।
ਉਹ ਇਹਨੇ ਵੀ ਬੀਜੀ ਆ, ਉਹਨੇ
ਹਾਂ।
ਉਹ ਕਿਵੇਂ ਕਰਿਆ ਜੀ?
ਲਾਈ ਆ। ਉਹ ਸੁਹਾਗਾ ਮਾਰ ਲਿਆ ਬਾਹ ਕੇ, ਬਾਹ ਡੂੰਘੀ ਬਾਹ ਕੇ ਸਮਾਰ ਕੇ।
ਪਹਿਲਾਂ ਬਾਹ ਲਿਆ ਡੂੰਘਾ ਜੀ, ਫਿਰ ਸੁਹਾਗਾ ਮਾਰਤਾ।
ਹਾਂਜੀ, ਸੁਹਾਗਾ ਵਧੀਆ ਟਾਈਟ ਕਰਤੀ ਜ਼ਮੀਨ ਸੁਹਾਗਾ ਮਾਰ ਕੇ 3 ਵਾਰੀ।
ਸੁਹਾਗਾ ਕਈ ਵਾਰੀ ਮਾਰਿਆ ਜੀ? ਤਿੰਨ ਵਾਰੀ।
ਹਾਂ, ਸੁਹਾਗਾ ਮਾਰ ਕੇ ਬਸ ਪਾਣੀ ਛੱਡ ਕੇ ਜੀਰੀ ਲਵਾਤੀ ਭਈਆਂ ਤੋਂ।
ਅੱਛਾ ਜੀ, ਠੀਕ ਹੈ ਜੀ।
ਹਾਂ,
ਉਹ ਪਹਿਲੀ ਵਾਰੀ ਤਜਰਬਾ।
ਉਹ ਬੰਦਾ ਇਹ ਤਜਰਬਾ ਬੰਦੇ ਦਾ ਕਰਿਆ ਹੋਇਆ ਸੀ, ਮੇਰੇ ਨਾਲ ਗੱਲ ਹੋਈ ਸੀ। ਉਹ ਕਹਿੰਦਾ ਬਰਾਬਰ ਇੱਕ ਕੱਦੂ ਕਰਿਆ ਵਾਲਾ, ਇੱਕ ਉਹਦੇ ਬਰਾਬਰ ਜੀਰੀ ਇੱਕ ਦਿਨ ਲਵਾ ਲਈ, ਤੈਨੂੰ ਫਰਕ ਦੇਖੀ ਕਿੰਨਾ ਪੈਂਦਾ।
ਉਹਦਾ ਵੀਰ ਜੀ ਆਏ ਆ, ਉਹ ਅਸੀਂ ਵੀ ਦੇਖਿਆ ਲਾ ਕੇ, ਉਹ ਡਾਲ ਸੁੱਕਦਾ ਨਹੀਂ ਹੈ ਜਦੋਂ ਆਪਾਂ ਲਾ ਦਿੰਦੇ ਆ, ਉਹ ਦੂਜੇ ਦੇ ਨਾਲ ਦੀ ਨਾਲ ਉਹ ਹਰਾ ਹੀ ਰਹਿੰਦਾ, ਉਵੇਂ ਹੀ ਚੱਲ ਪੈਂਦਾ।
ਹਾਂਜੀ ਹਾਂਜੀ।
ਕੱਦੂ ਵਾਲਾ ਜਿਵੇਂ ਸੁੱਕ ਕੇ ਚੱਲਦਾ, ਉਹ ਉਸ ਤਰ੍ਹਾਂ ਹੀ ਚੱਲ ਪਿਆ ਜੀ।
ਠੀਕ ਹੈ ਜੀ। ਇਹ ਤਾਂ ਗੱਲ ਭਰਾ ਇੱਕ ਇਹ ਵੀ ਆ, ਅੱਗੇ ਹੁਣ 2-3 ਸਾਲ ਹੋ ਗਏ ਲੋਕਾਂ ਨੂੰ ਯੂਰੀਆ ਥੱਲੇ ਪਾਉਂਦਿਆਂ ਨੂੰ।
ਹਾਂ ਹਾਂਜੀ
ਉਦੋਂ ਲੋਕ ਕਹੀ ਜਾਂਦੇ ਸੀ ਯਾਰ ਇਹ ਤਾਂ ਕਮਲੇ ਹੋਏ ਪਾਈ ਜਾਂਦੇ ਨੇ, ਕਹਿੰਦੇ ਸੀ ਕਿ ਨਾ ਜੀ?
ਹਾਂਜੀ, ਹਾਂ ਹਾਂ, ਸਹੀ ਹੈ ਜੀ।
ਐਤਕੀ ਤਕਰੀਬਨ ਮੇਰੇ ਏਰੀਏ 'ਚ
ਇੱਕ ਬਹੁਤ ਪਾਇਆ,
ਬਹੁਤ ਬਹੁਤ ਨੇ
ਸਾਰਿਆਂ ਨੇ ਥੱਲੇ ਪਾਇਆ,
ਸਭ
ਬਹੁਤ ਪਾਇਆ ਜੀ, ਬਹੁਤ ਪਾਇਆ।
ਪਾਇਆ।
ਨੇ ਪਾਇਆ ਜੀ ਦੋ ਦੋ ਤਿੰਨ ਤਿੰਨ ਵਾਰੀ ਦਾ ਵੀ।
ਤਿੰਨ ਤਿੰਨ ਬੋਰੀਆਂ ਥੱਲੇ ਪਾਤੀਆਂ, ਮਸ਼ੀਨ 'ਚ ਪਾ ਲੈਂਦੇ ਨੇ, ਖਣਿਆਉਂਦੇ ਵੀ ਨਹੀਂ, ਛੱਡ ਕੇ ਖੁੱਲੀ ਫੇਰ ਦਿੰਦੇ ਨੇਗੇ, ਉਦੋਂ ਬਾਅਦ ਕੱਦੂ ਕਰ ਦਿੰਦੇ।
ਹਾਂਜੀ ਹਾਂਜੀ, ਹਾਂ ਹਾਂਜੀ।
ਅੱਛਾ, ਉਹ ਤਜਰਬਾ ਹੈ ਵੀ ਵਧੀਆ, ਜੀਰੀ ਤੁਰਦੀ ਉਹਦੇ ਨਾਲ ਵੀ ਛੇਤੀ ਆ।
ਉਹ ਵੀਰੇ ਜਲਦੀ ਤੁਰਦੀ ਆ ਜੀ, ਨਾਲ ਦੀ ਨਾਲ ਉਹਨੂੰ ਮਿਲ ਜਾਂਦੀ ਆ ਨਾਈਟ੍ਰੋਜਨ ਜੀਰੀ ਲਾਉਣ ਸਾਰ।
ਹਾਂਜੀ।
ਨਹੀਂ, ਉਹ ਲੇਬਰ ਦੇ ਹੱਥਾਂ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਉਹਦੇ ਨਾਲ?
ਨਹੀਂ, ਐਤਕੀ ਭਈਆਂ ਨੇ ਕਹਿ ਕੇ ਪਵਾਇਆ,
ਠੀਕ ਆ,
ਉਹਦੇ ਨਾਲ ਤਾਂ ਮਿੱਟੀ ਫੁੱਲਦੀ ਆ ਸਮਾਂ ਤੇ ਪੋਲੀ ਹੁੰਦੀ ਆ,
ਨਹੀਂ ਭਈਏ ਕਹੀ ਵੀ ਜਾਂਦੇ ਨੇ ਵਿੱਚ ਦੀ।
ਠੀਕ ਆ ਜੀ।
ਜੇ ਕਿਤੇ ਕੀੜਾ ਵੀ ਆ ਕਿਤੇ ਪੋਲਾ ਹੁੰਦਾ।
ਭਈਆਂ ਨੇ ਕਹਿ ਕੇ ਪਵਾਇਆ ਵੀ ਤੁਸੀਂ ਯੂਰੀਆ ਪਾਓ ਪਹਿਲਾਂ।
ਇੱਕ ਇਹ ਨਾ ਗਰਮੈਸ਼ ਵਾਲੀ ਸੀਗੀ, ਉਹਦੇ ਨਾਲ ਪਾਣੀ ਗਰਮ ਹੋ ਜਾਂਦਾ ਸੀ।
ਹਾਂਜੀ।
ਜੇ ਯੂਰੀਆ ਪਾਇਆ ਹੋਵੇ ਤਾਂ ਪਾਣੀ
ਠੀਕ ਹੈ ਜੀ।
ਉਹ ਠੰਡਾ ਰਹਿੰਦਾ ਜੀ,
ਵੀ ਠੰਡਾ ਰਹਿੰਦਾ।
ਪਾਣੀ ਵੀ ਠੰਡਾ ਰਹਿੰਦਾ ਜੀ,
ਹਾਂ, ਪਾਣੀ ਵੀ ਠੰਡਾ ਰਹਿੰਦਾ, ਸਹੀ ਗੱਲ ਆ ਵੀਰੇ।
ਹਾਂ,
ਵਧੀਆ ਤਾਂ ਕਹਿੰਦੇ ਸੀ।
ਸਹੀ ਗੱਲ ਹੈ ਜੀ।
ਲਾਉਣ ਨੂੰ ਸੌਖਾ, ਛੇਤੀ ਲਾ ਦਿੰਦੇ।
ਲਾਉਣ ਨੂੰ ਸੌਖਾ, ਸਹੀ ਗੱਲ।
ਹੋਰ ਵੀਰ ਜੀ ਵਧੀਆ, ਠੀਕ ਠਾਕ ਹੋ?
ਹਾਂਜੀ, ਵਧੀਆ।
ਠੀਕ ਆ।